ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬੇਟਾ ਅਭਿਆਸ ਅੱਠ ਦਸ਼ਮਲਵ ਦੋ ਦੇ ਤਿੰਨ ਨੰਬਰ ਸਵਾਲ ਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਇੱਕ ਆਇਤਾਕਾਰ ਪਾਰਕ ਦਾ ਖੇਤਰਫਲ ਪਤਾ ਕਰੋ ਜਿਸ ਦੀ ਲੰਬਾਈ ਬਾਹਠ ਮੀਟਰ ਤੇ ਚੌੜਾਈ ਅਠੱਤੀ ਮੀਟਰ ਹੈ। ਇੱਕ ਆਇਤਾਕਾਰ ਪਾਰਕ, ਠੀਕ ਹੈ ਬੇਟਾ, ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਤਿੰਨ ਨੰਬਰ ਸਵਾਲ ਜੇਕਰ ਤੁਸੀਂ ਪਿਕਚਰ ਬਣਾ ਲੈਂਦੇ ਆ ਤਾਂ ਫਿਰ ਬੇਟਾ ਸਾਨੂੰ ਕੰਮ ਬੜਾ ਸੌਖਾ ਹੋ ਜਾਂਦਾ ਇਹਨਾਂ ਸਵਾਲਾਂ ਦਾ। ਤੁਹਾਨੂੰ ਪਤਾ ਆਇਤ ਆਹ ਹੈ, ਇਸ ਤਰ੍ਹਾਂ ਦੀ ਸ਼ੇਪ ਹੁੰਦੀ ਹੈ, ਦੋ ਲੰਬਾਈਆਂ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ, ਤੇ ਜਿਸ ਦੀ ਲੰਬਾਈ ਬਾਹਠ ਮੀਟਰ, ਆਹ ਬਾਹਠ ਹੈ, ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ, ਆ ਵੀ ਬਾਹਠ, ਆ ਅਠੱਤੀ ਤੇ ਆ ਵੀ ਅਠੱਤੀ ਹੋਊਗੀ, ਠੀਕ ਹੈ। ਮੀਟਰ ਹੈ ਇਹ, ਕਾਹਦੇ 'ਚ ਹੈ ਲੰਬਾਈ ਚੌੜਾਈ? ਮੀਟਰਾਂ ਦੇ ਵਿੱਚ। ਤਾਂ ਆਇਤ ਦਾ ਖੇਤਰਫਲ ਕੀ ਹੁੰਦਾ ਫਾਰਮੂਲਾ? ਆਇਤ ਦਾ ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ। ਕੀ ਹੁੰਦਾ ਬੇਟਾ ਆਇਤ ਦਾ ਖੇਤਰਫਲ? ਲੰਬਾਈ ਗੁਣਾ ਚੌੜਾਈ, ਠੀਕ ਹੈ। ਤਾਂ ਲੰਬਾਈ ਕਿੰਨੀ ਹੈ ਬੇਟਾ? ਬਾਹਠ ਮੀਟਰ ਤੇ ਚੌੜਾਈ ਅਠੱਤੀ ਮੀਟਰ ਹੈ। ਇਹਨਾਂ ਨੂੰ ਬੇਟਾ ਗੁਣਾ ਕਰ ਦਿਓ, ਬਾਹਠ ਗੁਣਾ ਅਠੱਤੀ। ਤਾਂ ਜਦੋਂ ਬੇਟਾ ਗੁਣਾ ਕਰੋਗੇ ਇਹ ਆ ਜਾਊਗਾ ਅੱਠ ਦੂਣੀ ਸੋਲਾਂ, ਅੱਠ ਛੇ ਅਠਤਾਲੀ ਤੇ ਇੱਕ ਉਣੰਜਾ, ਠੀਕ ਹੈ। ਤਿੰਨ ਦੂਣੀ ਛੇ, ਤਿੰਨ ਛੇ ਅਠਾਰਾਂ, ਛੇ ਦੇ ਛੇ, ਨੌ ਤੇ ਛੇ ਪੰਦਰਾਂ, ਚਾਰ ਅੱਠ ਬਾਰਾਂ ਤੇ ਇੱਕ ਤੇਰਾਂ, ਇੱਕ ਤੇ ਇੱਕ ਦੋ, ਦੋ ਹਜ਼ਾਰ ਤਿੰਨ ਸੌ ਛਪੰਜਾ ਮੀਟਰ, ਦੋ ਹਜ਼ਾਰ ਤਿੰਨ ਸੌ ਛਪੰਜਾ ਵਰਗ ਮੀਟਰ। ਖੇਤਰਫਲ ਬੇਟਾ ਦਾ ਉੱਤਰ ਵਰਗ ਮੀਟਰਾਂ ਦੇ ਵਿੱਚ ਹੁੰਦਾ, ਬਰਾਬਰ ਏ ਦੋ ਹਜ਼ਾਰ ਤਿੰਨ ਸੌ ਛਪੰਜਾ ਵਰਗ ਮੀਟਰ ਉੱਤਰ ਆ ਗਿਆ, ਠੀਕ ਹੈ ਬੇਟਾ। ਖੇਤਰਫਲ ਦਾ ਉੱਤਰ ਹਮੇਸ਼ਾ ਵਰਗ ਯੂਨਿਟਾਂ ਦੇ ਵਿੱਚ ਦੇਣਾ ਆ। ਇਹ ਸੀਗਾ ਬੇਟਾ ਸਵਾਲ ਨੰਬਰ ਤਿੰਨ। ਅੱਗੇ ਆਪਾਂ ਕਰਦੇ ਹਾਂ ਸਵਾਲ ਨੰਬਰ ਚਾਰ। ਕਹਿੰਦਾ ਇੱਕ ਕੈਰਮ ਬੋਰਡ ਦੀ ਭੁਜਾ ਸੱਠ ਸੈਂਟੀਮੀਟਰ ਹੈ, ਇਸ ਦਾ ਖੇਤਰਫਲ ਪਤਾ ਕਰੋ। ਤਾਂ ਬੇਟਾ ਕੈਰਮ ਬੋਰਡ ਤੁਸੀਂ ਸਕੂਲ ਦੇ ਵਿੱਚ ਵੀ ਦੇਖਿਆ ਹੋਣਾ ਹੈ। ਇਹ ਚਾਰ ਨੰਬਰ ਸਵਾਲ ਆ। ਕੈਰਮ ਬੋਰਡ ਵਰਗਾਕਾਰ ਹੁੰਦਾ, ਤੁਹਾਨੂੰ ਬੇਟਾ ਆਕਾਰ ਪਤਾ ਹੋਣਾ ਚਾਹੀਦਾ ਆ, ਫੇਰ ਗੱਲ ਬਣਨੀ ਆ। ਵਰਗਾਕਾਰ, ਠੀਕ ਹੈ, ਇਦਾਂ ਦਾ ਹੁੰਦਾ ਕੈਰਮ ਬੋਰਡ, ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ। ਇੱਕ ਭੁਜਾ ਸੱਠ ਸੈਂਟੀਮੀਟਰ ਹੈ, ਤਾਂ ਇਹਦਾ ਮਤਲਬ ਸਾਰੀਆਂ ਹੀ ਭੁਜਾਵਾਂ ਸੱਠ ਸੱਠ ਸੈਂਟੀਮੀਟਰ ਹੋ ਗਈਆਂ ਨਾ ਬੇਟਾ। ਤਾਂ ਵਰਗ ਦਾ ਖੇਤਰਫਲ ਕੀ ਫਾਰਮੂਲਾ ਹੁੰਦਾ? ਵਰਗ ਦਾ ਖੇਤਰਫਲ ਖੇਤਰਫਲ ਬਰਾਬਰੇ ਭੁਜਾ ਗੁਣਾ ਭੁਜਾ ਗੁਣਾ ਭੁਜਾ ਜਾਂ ਭੁਜਾ ਦੀ ਪਾਵਰ ਦੋ। ਤਾਂ ਇਹ ਆ ਗਿਆ ਬੇਟਾ ਸੱਠ ਗੁਣਾ ਸੱਠ। ਤਾਂ ਬੇਟਾ ਆ ਦੋ ਜ਼ੀਰੋਆਂ ਦੀਆਂ ਜ਼ੀਰੋਆਂ, ਦੋ ਜ਼ੀਰੋਆਂ ਅਲੱਗ ਕੱਢ ਲਈਆਂ ਆਪਾਂ। ਛਿਕਮ ਛਿਕਮ ਛੱਤੀ, ਛੱਤੀ ਸੌ, ਇਹ ਸੱਠ ਸੈਂਟੀਮੀਟਰ ਹੈ, ਇਹਦਾ ਉੱਤਰ ਵਰਗ ਸੈਂਟੀਮੀਟਰ ਆਊਗਾ, ਵਰਗ ਸੈਂਟੀਮੀਟਰ, ਠੀਕ ਹੈ। ਤਾਂ ਜਿਹੜੇ ਯੂਨਿਟ 'ਚ ਭੁਜਾ ਹੁੰਦੀ ਹੈ, ਖੇਤਰਫਲ ਉਹਦੇ ਵਰਗ ਦੇ ਵਿੱਚ ਆਉਂਦਾ ਆ। ਤਾਂ ਛੱਤੀ ਸੌ ਵਰਗ ਸੈਂਟੀਮੀਟਰ, ਤਿੰਨ ਹਜ਼ਾਰ ਛੇ ਸੌ ਵਰਗ ਸੈਂਟੀਮੀਟਰ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਇਹਦੇ ਨਾਲ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਚਾਰ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।